ਜੇ ਧੱਕੇਸ਼ਾਹੀ ਹੁੰਦੀ ਹੈ ਤਾਂ ਇਹ ਬੰਦੇ ਖੜੇ ਆ, ਚਾਰ ਪੰਜ ਪਾਰਟੀਆਂ ਦੇ ਬੰਦੇ ਖੜੇ ਆ ਰਲ ਕੇ ਨਾਲ ਵੀ ਇਹ ਇੱਕ ਇੱਕੋ ਜਿਹਾ ਹੋ ਜਾਏ ਅੱਗੇ ਵਾਂਗੂ ਪਿੰਡ, ਜੇ ਏਕਤਾ ਨਾ ਬਣੇ ਜਿਹੜਾ ਬੰਦਾ ਬਣੇ ਤਾਂ ਠੀਕ ਹੈ ਨਾ ਗੱਲ, ਇਹ ਬਣਨ ਹੀ ਨਹੀਂ ਦਿੰਦਾ ਗਾ ਬੰਦਿਆਂ ਨੂੰ।
ਉਹ ਤਾਂ ਕਹਿੰਦੇ ਸੀ ਧੱਕੇਸ਼ਾਹੀ ਪਿਛਲੀਆਂ ਸਰਕਾਰਾਂ ਕਰਾਉਂਦੀ ਸੀ, ਅਸੀਂ ਨਹੀਂ ਕਰਦੇ।
ਨਹੀਂ, ਪਿਛਲੀਆਂ ਨੇ ਕੁਛ ਨਹੀਂ ਕਰਿਆ, ਸਾਡਾ ਪਿੰਡ ਹੀ ਇੱਕ ਮੋਰੀ ਲੰਘਦਾ ਸੀ ਪਿਛਲੀ ਸਰਕਾਰਾਂ ਮੌਕੇ ਤਾਂ, ਹੁਣ ਹੋਇਆ ਐਰਕੀ ਹੋਇਆ ਧੱਕੇਸ਼ਾਹੀ ਤਾਂ।
ਬਿੰਦੇ ਬਿੰਦੇ MLA ਸਾਹਿਬ ਦੇ ਫੋਨ ਆ ਰਹੇ ਆ ਵੀ ਸਰੀ ਵਾਲੇ ਤੋਂ ਕਿਹੜੀ ਪੰਚਾਇਤ ਦੇ ਵਿਰੋਧੀ ਧਿਰ ਹੈ ਉਹਦੇ ਕਾਗਜ਼ ਰੱਦ ਕੀਤੇ ਜਾਣ। ਸਾਡੇ ਸਾਰੇ ਨਗਰ ਨੇ ਸਾਂਝਾ ਇਕੱਠਾ ਹੋ ਕੇ ਪਹਿਲਾਂ ਸਰਬਸੰਮਤੀ ਕੀਤੀ, ਇਹਨੇ ਸਰਬਸੰਮਤੀ ਨਹੀਂ ਹੋਣ ਦਿੱਤੀ। ਹੁਣ ਉਹ ਇਹ ਇੱਕੋ ਜ਼ੋਰ ਲੱਗਿਆ ਹੋਇਆ ਵੀ ਇੱਥੇ ਕਾਗਜ਼ ਕੈਂਸਲ ਕੀਤੇ ਜਾਣ।
ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਪਿੰਡ 'ਚ, ਵੋਟਾਂ ਨਾਲ ਜਿਵੇਂ ਮਰਜ਼ੀ ਕੋਈ ਜਿੱਤੀ ਜਾਵੇ, ਉਹ ਜਿੱਤ ਜੇ ਵੋਟਾਂ ਨਾਲ ਉਹ ਜਿੱਤੇ, ਆਪਾਂ ਤਾਂ ਇਹ ਕਹਿੰਦੇ ਆ ਜੇ ਸਾਡੇ ਤਾਂ ਹੋਵੇ ਤਾਂ ਅਸੀਂ ਜਿੱਤ ਜਾਂਗੇ, ਨਹੀਂ ਹਜੇ ਉਹ ਜਿੱਤ ਜੇ, ਪਰ ਹੋਵੇ ਸਹੀ ਇਨਸਾਫ ਹੋਵੇ, ਬਾਬੇ ਨਾਨਕ ਦੀ ਤੱਕੜੀ ਵਾਂਗੂ ਤੁਲੇ ਕੰਮ ਫੇਰ ਹੋਵੇ ਸਹੀ ਇਹੀ ਕੰਮ।
ਭੱਜਦਿਆਂ ਨੂੰ ਵਾਹਨ ਇੱਕੋ ਜਿਹੀਆਂ ਚੋਣਾਂ ਲੜਨਾ, ਨਿਰਪੱਖ ਹੋਣੀਆਂ ਚਾਹੀਦੀਆਂ ਚੋਣਾਂ। ਭੱਜਦਿਆਂ ਨੂੰ ਵਾਹਨ ਇੱਕੋ ਜਿਹੇ, ਸਾਨੂੰ ਕੋਈ ਡਰ ਨਹੀਂ, ਅਸੀਂ ਨਹੀਂ ਕਹਿੰਦੇ ਇਹਨੇ ਕਹਿੰਦੇ ਕਾਗਜ਼ ਕੈਂਸਲ ਕਰ ਦਿਓ, ਸਾਨੂੰ ਡਰ ਹੀ ਨਹੀਂ ਕੋਈ।
ਅੱਜ ਤਾਂ ਸ਼ਰੇਆਮ ਹੋ ਗਈ, ਆ ਕੇ ਇੱਕ ਮੁਲਾਜ਼ਮ ਆ ਕੇ ਪਟਵਾਰੀ ਕੋਲੇ ਬਹਿੰਦਾ, ਪਟਵਾਰੀ ਨੂੰ ਕਹਿੰਦਾ ਮੇਰੇ ਮੁਤਾਬਕ ਲਿਖ ਵੀ ਇਹਨਾਂ ਦੇ ਖਿਲਾਫ ਲਿਖ, ਮੈਂ ਇਹਨਾਂ ਦੇ ਕਾਗਜ਼ ਰੱਦ ਕਰਾ ਕੇ ਮੈਂ ਹੀ ਸਰਪੰਚ ਬਣਨਾ। ਵੀਰ ਜੀ ਆਹ ਵੇਖ ਲਓ, ਅਸੀਂ ਤੁਹਾਨੂੰ ਮੋਬਾਈਲ ਤੇ ਫੋਟੋ ਦਿਖਾ ਰਹੇ ਹਾਂ ਵੀ ਅੰਦਰ ਬੈਠੇ ਦੀ। ਇੱਕ ਮੁਲਾਜ਼ਮ ਹੋ ਕੇ ਕਾਨੂੰਗੋ ਦਫ਼ਤਰ 'ਚ ਜਾ ਕੇ ਚੋਣ ਇਲੈਕਸ਼ਨ ਵੇਲੇ ਬੈਠ ਸਕਦਾ ਅੰਦਰ?
ਇਹ ਸੰਬੰਧਿਤ ਆ ਕਿਸੇ ਪਾਰਟੀ ਦੇ ਨਾਲ?
ਇਹ ਆਮ ਆਦਮੀ ਪਾਰਟੀ। ਇਹਨੇ ਸਰੋਪਾ ਲਿਆ ਜੀ, ਕਾਨੂੰਗੋ ਹੁੰਦਿਆਂ, ਸਰਕਾਰੀ ਮੁਲਾਜ਼ਮ ਹੁੰਦਿਆਂ ਸਰੋਪਾ ਲਈ ਜਾਂਦਾ। ਇਹ ਸਸਪੈਂਡ ਆ ਦਸ ਮਹੀਨਿਆਂ ਤੋਂ, ਦੋ ਹਜ਼ਾਰ ਤੇਈ ਤੋਂ ਸਸਪੈਂਡ ਆ ਇਹ। ਪਹਿਲਾਂ ਇਹਦੇ ਘਰ ਵਾਲੀ ਸਰਪੰਚ ਸੀ।
ਤੁਹਾਨੂੰ ਕੀ ਲੱਗਦਾ ਵੀ ਕਿਸੇ ਧੱਕੇਸ਼ਾਹੀ ਦੇ ਲਈ ਅੰਦਰ ਗਿਆ ਹੋਣਾ ਜੋ ਬੈਠਾ ਸੀ ਉਹ?
ਧੱਕੇਸ਼ਾਹੀ ਕਰ ਰਿਹਾ ਜੀ, ਬਿਲਕੁਲ ਬਿਲਕੁਲ ਧੱਕੇਸ਼ਾਹੀ ਕਰ ਰਿਹਾ। ਅਸੀਂ ਐਵੇਂ ਥੋੜੀ ਫਿਰਦੇ ਹਾਂ ਇੱਥੇ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ, ਪਰ ਪੰਚਾਇਤੀ ਚੋਣਾਂ ਇਸ ਵੇਲੇ ਵੱਡੇ ਸਵਾਲੀਆ ਚਿੰਨ੍ਹ ਪੰਚਾਇਤੀ ਚੋਣਾਂ ਤੇ ਖੜੇ ਹੁੰਦੇ ਨੇ, ਕਿ ਜਿੱਥੇ ਪਰਚੇ ਪਾੜਨ ਦੀਆਂ ਗੱਲਾਂ ਤੱਕ ਸਾਹਮਣੇ ਆਈਆਂ, ਕਿਤੇ ਬੋਲੀਆਂ ਦੀਆਂ ਗੱਲਾਂ ਸਾਹਮਣੇ ਆਈਆਂ। ਤਾਂ ਕੱਲ ਕਿਉਂਕਿ ਫਾਰਮ ਜਮ੍ਹਾਂ ਕਰਵਾਉਣ ਦਾ ਅਖੀਰਲਾ ਦਿਨ ਸੀ ਤੇ ਅੱਜ ਦਾ ਦਿਨ ਇਹ ਹੈ ਕਿ ਡਿਸਾਈਡ ਹੋਣਾ ਕਿ ਕੌਣ-ਕੌਣ ਸਰਪੰਚੀ ਦੀ ਚੋਣ ਦੇ ਵਿੱਚ ਖੜੇ ਨੇ। ਅਸੀਂ ਭਗਤੇ ਭਾਈ ਦੇ ਦੇ ਵਿੱਚ ਮੌਜੂਦ ਹਾਂ। ਇੱਥੇ ਵੀ ਇਸ ਤੋਂ ਪਹਿਲਾਂ ਇੱਕ ਹੰਗਾਮਾ ਹੁੰਦਾ ਆ। ਇਹ ਇਲਜ਼ਾਮ ਲੱਗਦੇ ਨੇ ਕਿ ਆਮ ਆਦਮੀ ਪਾਰਟੀ ਦਾ ਇੱਕ ਜਿਹੜਾ ਹੈਗਾ ਵਰਕਰ ਉਹ ਅੰਦਰ ਦਫ਼ਤਰ ਦੇ ਵਿੱਚ ਬਿਨਾਂ ਇਜਾਜ਼ਤ ਜਿਹੜਾ ਹੈਗਾ ਉਹ ਜਾਂਦਾ ਤੇ ਇਲਜ਼ਾਮ ਉਸ ਦੇ ਉੱਪਰ ਲੱਗਦੇ ਨੇ। ਬਾਈ ਹੋਰਾਂ ਦੇ ਵੱਲੋਂ ਉਹਨਾਂ ਨੂੰ ਜਿਹੜਾ ਹੈਗਾ ਬਾਹਰ ਪ੍ਰਸ਼ਾਸਨ ਨੂੰ ਕਹਿ ਕੇ ਉਹਨੂੰ ਬਾਹਰ ਕੱਢਿਆ ਜਾਂਦਾ। ਪੂਰਾ ਮਾਮਲਾ ਕੀ ਹੈ ਸੁਣਾਂਗੇ। ਬਾਈ ਜੀ, ਕੀ ਮਾਮਲਾ ਸੀ ਪੂਰਾ?
ਬਾਈ ਜੀ ਮਾਮਲਾ ਇਹ ਸੀਗਾ ਵੀ ਸਾਡੇ ਨਾਲ ਪੰਚਾਇਤੀ ਚੋਣਾਂ ਚੱਲ ਰਹੀਆਂ, ਉਹ ਚੋਣਾਂ ਦੇ ਸੰਬੰਧ 'ਚ ਅਸੀਂ ਸਾਰਿਆਂ ਨੇ ਕਾਗਜ਼ ਭਰੇ ਸੀ। ਅੱਜ ਅਸੀਂ ਇਤਰਾਜ਼ ਲਾਉਣੇ ਸੀ ਇੱਕ ਦੂਜੀਆਂ ਪਾਰਟੀਆਂ ਨੇ ਵੀ ਕਿਹੜੇ ਕੋਈ ਡਿਫਾਲਟਰ ਆ ਜਾਂ ਕੋਈ ਹੋਰ ਹੈ, ਉਹਦੇ ਸੰਬੰਧ ਵਿੱਚ ਅਸੀਂ ਵੀ ਅੰਦਰ ਇਤਰਾਜ਼ ਲਾਉਣ ਗਏ ਸੀ। ਕਦੋਂ ਅਸੀਂ ਅੰਦਰ ਜਾ ਕੇ ਦੇਖਿਆ ਵੀ ਸਾਡੇ ਇੱਕ ਪੱਪੂ ਪਟਵਾਰੀ ਵੱਜਦਾ, ਯਾਦਵਿੰਦਰ ਸਿੰਘ ਪੱਪੂ ਪਟਵਾਰੀ, ਉਹਦੇ ਪਿਛਲੇ ਇਲੈਕਸ਼ਨ ਵੇਲੇ ਉਹਦੇ ਘਰ ਵਾਲੀ ਸਰਪੰਚ ਨਹੀਂ ਸੀ। ਕਦੋਂ ਅਸੀਂ ਅੰਦਰ ਜਾ ਕੇ ਦੇਖਿਆ ਉਹ ਉੱਪਰ ਬੈਠਾ ਸੀਗਾ ਪਟਵਾਰੀਆਂ ਕੋਲ। ਅਸੀਂ ਆਖਿਆ ਵੀ ਤੂੰ ਕਿਵੇਂ ਬੈਠਾ ਹੈ? ਕਹਿੰਦਾ ਮੈਂ ਇਤਰਾਜ਼ ਲਾਉਣਾ ਹੈ। ਅਸੀਂ ਆਖਿਆ ਤੂੰ ਸਰਕਾਰੀ ਮੁਲਾਜ਼ਮ ਹੈ, ਕਾਨੂੰਗੋ ਲੱਗਿਆ ਮੈਂ, ਭਦੌੜ ਲੱਗਿਆ, ਤੂੰ ਇਹ ਤੇਰਾ ਤਾਂ ਇੱਥੇ ਕੰਮ ਨਹੀਂ।
ਤੇ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ, ਐਸਐਚਓ ਸਾਹਿਬ ਨੂੰ ਕਿਹਾ ਵੀ ਭਾਈ ਇਹ ਸਰਕਾਰੀ ਮੁਲਾਜ਼ਮ ਦਾ ਕੀ ਕੰਮ ਹੈ। ਫਿਰ ਅਸੀਂ ਉੱਥੇ ਕਿਤੋਂ ਜਾ ਕੇ ਰੌਲਾ ਪਾਇਆ, ਵੀਡੀਓ ਬਣਾਈ, ਫੋਟੋ ਖਿੱਚੀਆਂ, ਫਿਰ ਉਹ ਬਾਹਰ ਆਇਆ। ਬਾਹਰ ਆ ਕੇ ਵੀ ਇੱਕ ਤੁਹਾਡਾ ਪੱਤਰਕਾਰ ਆ ਰਜੀਵ ਗੋਇਲ, ਉਹਨੇ ਫੋਨ ਲਾਇਆ, ਉਹਨੂੰ ਕਹਿੰਦਾ ਵੀ ਤੂੰ ਇੱਥੇ ਕਿਵੇਂ? ਕਹਿੰਦਾ ਕਿ ਮੈਂ ਇਤਰਾਜ਼ ਲਾਉਣ ਆਇਆ। ਉਹ ਕਹਿੰਦਾ ਵੀ ਤੂੰ ਸਰਕਾਰੀ ਮੁਲਾਜ਼ਮ ਹੈ, ਕਾਨੂੰਗੋ ਲੱਗਿਆ, ਤੂੰ ਕੀ ਇਤਰਾਜ਼ ਲਾ ਸਕਦਾ? ਬਸ ਉਸ ਤੋਂ ਬਾਅਦ ਫੋਨ ਕੱਟ ਗਿਆ। ਸਾਡੀ ਬੇਨਤੀ ਹੈ ਵੀ ਸਾਡੇ ਨਾਲ ਇਨਸਾਫ ਹੋਵੇ। ਬਿੰਦੇ ਬਿੰਦੇ ਐਮਐਲਏ ਸਾਹਿਬ ਦੇ ਫੋਨ ਆ ਰਹੇ ਆ ਵੀ ਸਰੀ ਵਾਲੇ ਤੋਂ ਕਿਹੜੀ ਪੰਚਾਇਤ ਦੇ ਵਿਰੋਧੀ ਧਿਰ ਹੈ ਉਹਦੇ ਕਾਗਜ਼ ਰੱਦ ਕੀਤੇ ਜਾਣ। ਸਾਡੇ ਸਾਰੇ ਨਗਰ ਨੇ ਸਾਂਝਾ ਇਕੱਠਾ ਹੋ ਕੇ ਪਹਿਲਾਂ ਸਰਬਸੰਮਤੀ ਕੀਤੀ, ਇਹਨੇ ਸਰਬਸੰਮਤੀ ਨਹੀਂ ਹੋਣ ਦਿੱਤੀ। ਹੁਣ ਉਹ ਇਹ ਇੱਕੋ ਜ਼ੋਰ ਲੱਗਿਆ ਹੋਇਆ ਵੀ ਇੱਥੇ ਕਾਗਜ਼ ਕੈਂਸਲ ਕੀਤੇ ਜਾਣ। ਕਿਤੇ ਪਟਵਾਰੀ ਕੋਲੇ ਜਾਂਦੇ ਆ, ਕਿਤੇ ਤਹਿਸੀਲਦਾਰ ਕੋਲੇ ਜਾਂਦੇ ਆ ਵੀ ਇੱਥੋਂ ਕਾਗਜ਼ ਕੈਂਸਲ ਕਰਾ ਕੇ ਪੰਚਾਇਤ ਮੈਂ ਧੱਕੇ ਨਾ ਬਣਵਾਵਾਂ।
ਪਰ ਕਿਉਂ ਲੱਗਦਾ ਕਿ ਕਾਗਜ਼ ਕੈਂਸਲ ਕਰਾਉਣ ਦੇ ਵਿੱਚ ਵਿਧਾਇਕਾਂ ਦਾ ਜ਼ੋਰ ਲੱਗਿਆ ਹੋਇਆ? ਤਾਂ ਕਹਿੰਦੇ ਸੀ ਵੀ ਜਿਵੇਂ ਹੁੰਦੀਆਂ ਚੱਲਣ ਦੋ, ਆਮ ਘਰਾਂ ਦੇ ਵਿੱਚੋਂ ਹੀ ਸਰਪੰਚੀਆਂ ਪੈਂਚੀਆਂ ਜਾਣ।
ਇਹਨਾਂ ਦੇ ਇੱਕ ਦੋ ਵਿਧਾਇਕ ਤਾਂ ਜੀ ਆ ਗਏ ਇਸ ਮਾਮਲੇ 'ਚ। ਹੁਣ ਮੈਂ ਜ਼ਿਕਰ ਨਾਂ ਭੁੱਲ ਗਿਆ ਉਹਦਾ, ਜੈਤੋ ਦਾ ਜਾਂ ਕਿਸੇ ਹੋਰ ਦਾ, ਅਮੋਲ ਸਿੰਘ, ਉਹਤੇ ਤਾਂ ਪਰਚਾ ਹੋਇਆ ਵਾ, ਹਜੇ ਕੋਈ ਕਸਰ ਥੋੜੀ ਆ। ਦੂਜੀ ਗੱਲ ਨਾ ਸਾਡੀ ਇੱਥੇ ਇਤਰਾਜ਼ ਇਹ ਨਹੀਂ ਹੈਗਾ, ਇਹ ਤਾਂ ਹੈਗਾ ਹੀ ਆ ਵੀ ਇਹ ਬੈਠਾ, ਇਹ ਬਰਨਾਲੇ ਡਿਸਟ੍ਰਿਕਟ ਦਾ ਮੁਲਾਜ਼ਮ ਹੈ। ਇਹ ਡੀਸੀ ਸਾਹਿਬ ਨੂੰ ਸਾਡੀ ਬੇਨਤੀ ਹੈ ਕਿ ਆਪਦੇ ਮੁਲਾਜ਼ਮ ਨੂੰ ਸਾਂਭੇ। ਕਾਨੂੰਨ ਗੋ ਦੀ ਇਹ ਪੋਸਟ ਤੇ ਆ, ਇਹ ਹੁਣ ਨਹੀਂ ਸਾਨੂੰ ਇਕੱਲਾ ਖਤਰਾ ਕਿ ਅੰਦਰ ਆਪਦੇ ਅਹੁਦੇ ਦੀ ਦੁਰਵਰਤੋਂ ਕਰ ਰਿਹਾ, ਇਹ ਸਾਨੂੰ ਸਾਰੀ ਇਲੈਕਸ਼ਨ 'ਚ ਪਰੇਸ਼ਾਨ ਕਰੂਗਾ। ਜੇ ਲਾ ਐਂਡ ਆਰਡਰ ਦਾ ਕੋਈ ਮਸਲਾ ਆਉਂਦਾ ਸਿਰਗੀ ਵਾਲੇ ਪਿੰਡ 'ਚ, ਜਾਂ ਇਹਦੀ ਡਿਊਟੀ ਬਾਹਲਿਆਂ ਪਿੰਡਾਂ 'ਚ ਬਲਕਾਰ ਸਿੱਧੂ ਨੇ ਲਾਈ ਹੋਈ ਆ ਜ਼ਬਾਨੀ ਕਲਾਮੀ, ਜੇ ਕਿਸੇ ਵੀ ਪਿੰਡ 'ਚ ਲਾ ਐਂਡ ਆਰਡਰ ਦਾ ਕੋਈ ਮਸਲਾ ਆਉਂਦਾ ਇਹ ਜ਼ਿੰਮੇਵਾਰ ਹੋਊਗਾ। ਅਸਲ ਤਾਂ ਡੀਸੀ ਬਰਨਾਲਾ ਜ਼ਿੰਮੇਵਾਰ ਹੋਊਗਾ ਜੀ।
ਅੱਛਾ, ਇਹ ਸੰਬੰਧਿਤ ਆ ਕਿਸੇ ਪਾਰਟੀ ਦੇ ਨਾਲ?
ਇਹ ਆਮ ਆਦਮੀ ਪਾਰਟੀ ਨੂੰ ਇਹਨੇ ਸਰੋਪਾ ਲਿਆ ਜੀ, ਕਾਨੂੰਗੋ ਹੁੰਦਿਆਂ, ਸਰਕਾਰੀ ਮੁਲਾਜ਼ਮ ਹੁੰਦਿਆਂ ਸਰੋਪਾ ਲਈ ਜਾਂਦਾ, ਸਰੋਪਾ ਲਈ ਜਾਂਦਾ।
ਆਮ ਆਦਮੀ ਪਾਰਟੀ।
ਅਸੀਂ ਤਾਂ ਨਹੀਂ ਹੁਣ ਤੱਕ ਇਹਦੇ ਤੇ ਇਤਰਾਜ਼ ਕੀਤਾ ਕਿਉਂਕਿ ਨਾ ਸਾਡਾ ਪਿੰਡ ਬਹੁਤ ਵਧੀਆ ਪਿੰਡ ਹੈ, ਕਿਸੇ ਤੇ ਏਡੀ ਛੇਤੀ ਸਿਰੇ ਨਹੀਂ ਆਉਂਦਾ। ਇਹ ਸਸਪੈਂਡ ਆ ਦਸ ਮਹੀਨਿਆਂ ਤੋਂ, ਦੋ ਹਜ਼ਾਰ ਤੇਈ ਤੋਂ ਸਸਪੈਂਡ ਆ ਇਹ। ਇਹ ਪੰਚਾਇਤ ਦੀ ਪਹਿਲਾਂ ਇਹਦੇ ਘਰ ਵਾਲੀ ਸਰਪੰਚ ਸੀ, ਇਹ ਸਸਪੈਂਡ ਆ ਗਲੀਆਂ ਨਾਲੀਆਂ ਦੇ ਮਾਮਲੇ 'ਚ।
ਤਾਂ ਹੁਣ ਤੁ- ਤੁਹਾਨੂੰ ਕੀ ਲੱਗਦਾ ਵੀ ਕਿਸੇ ਧੱਕੇਸ਼ਾਹੀ ਦੇ ਲਈ ਅੰਦਰ ਗਿਆ ਹੋਣਾ ਜੋ ਬੈਠਾ ਸੀ ਉਹ?
ਧੱਕੇਸ਼ਾਹੀ ਕਰ ਰਿਹਾ ਜੀ, ਬਿਲਕੁਲ ਬਿਲਕੁਲ ਧੱਕੇਸ਼ਾਹੀ ਕਰ ਰਿਹਾ। ਅਸੀਂ ਐਵੇਂ ਥੋੜੀ ਫਿਰਦੇ ਹਾਂ ਇੱਥੇ।
ਆ ਇੰਨੀ ਪੰਚਾਇਤ ਖੜੀ ਆ, ਕੋਈ ਨਹੀਂ ਮਤਲਬ ਉਹ
ਹਾਂ।
ਹਾਂਜੀ,
ਕਰਦਾਗਾ। ਇੰਨੀ ਪੰਚਾਇਤ ਆ ਹਜੇ ਸਾਰੇ ਇੱਕ ਪਿੰਡ ਦੀ ਸਾਰੇ ਬੰਦੇ ਆ, ਇੱਕ ਪਿੰਡ ਦੇ ਸਾਰੇ ਬੰਦੇ ਆ। ਜੇ ਧੱਕੇਸ਼ਾਹੀ ਹੁੰਦੀ ਆ ਤਾਂ ਇਹ ਬੰਦੇ ਖੜੇ ਆ। ਚਾਰ ਪੰਜ ਪਾਰਟੀਆਂ ਦੇ ਬੰਦੇ ਖੜੇ ਆ ਰਲ ਕੇ ਨਾਲ ਵੀ ਹਜੇ ਇੱਕ ਇੱਕੋ ਜਿਹਾ ਹੋ ਜੇ ਅੱਗੇ ਵਾਂਗੂ ਪਿੰਡ, ਜਿਵੇਂ ਅੱਗੇ ਹਜੇ ਸਾਡੇ ਸਰਪੰਚ ਹਰਬੰਸ ਭਾਈ ਹੁੰਦਾ ਸੀ ਵੀ ਉਵੇਂ ਹੋ ਜੇ, ਏਕਤਾ ਨਾ ਬਣੇ ਜਿਹੜਾ ਬੰਦਾ ਬਣੇ ਤਾਂ ਠੀਕ ਹੈ ਨਾ ਗੱਲ। ਇਹ ਬਣਨ ਹੀ ਨਹੀਂ ਦਿੰਦਾ ਗਾ ਬੰਦਿਆਂ ਨੂੰ।
ਪਰ ਉਹ ਤਾਂ ਕਹਿੰਦੇ ਸੀ ਧੱਕੇਸ਼ਾਹੀ ਪਿਛਲੀਆਂ ਸਰਕਾਰਾਂ ਕਰਾਉਂਦੀ ਸੀ, ਅਸੀਂ ਨਹੀਂ ਕਰਦੇ।
ਨਹੀਂ, ਪਿਛਲੀਆਂ ਨੇ ਕੁਛ ਨਹੀਂ ਕਰਿਆ, ਸਾਡਾ ਪਿੰਡ ਹੀ ਇੱਕ ਮੋਰੀ ਲੰਘਦਾ ਸੀ ਪਿਛਲੀ ਸਰਕਾਰਾਂ ਮੌਕੇ ਤਾਂ। ਹੁਣ ਵੀ ਹੁਣ ਹੋਊਗਾ ਐਰਕੀ ਹੋਇਆ ਧੱਕੇਸ਼ਾਹੀ ਤਾਂ। ਅੱਗੇ ਇਹ ਜਿਹੜੇ ਬਿੰਦਰ ਨੂੰ ਖਿਲਾਰਿਆ ਮੁੰਡੇ ਨੂੰ, ਇਹਦਾ ਪਿਤਾ ਜੀ ਐਵੇਂ ਹੀ ਮਰ ਗਿਆ, ਕਾਂਗੜ ਨੇ ਧੱਕੇ ਨਾਲ ਦੇ ਹਾਰ ਪਾਤੀ ਸੀਗੇ ਉਹਦੇ ਉਸੇ ਬੰਦੇ ਦੇ। ਤੇ ਹੋਰ ਉਹ ਉਹਦੇ ਹਾਰ ਪਾਏ ਆ ਜੀ ਉਹਨੇ, ਕਾਂਗੜ ਨੇ ਹਜੇ ਬਣਾਇਆ ਉਹਨੂੰ ਬਿਨਾਂ ਵੋਟਾਂ ਤੋਂ। ਆਹ ਮੁੰਡਾ ਖੜਾ ਜੀ,
ਇਹ ਕੀ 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 ਆ ਬਾਈ, ਕੀ ਮਾਮਲਾ ਪੂਰਾ? ਜਦੋਂ ਤੁਹਾਨੂੰ ਪਤਾ ਲੱਗਿਆ ਕਿ ਅੰਦਰ ਕੋਈ ਹੈ ਆਮ ਆਦਮੀ
ਇਹਦੇ ਘਰ
ਨਹੀਂ, ਮਾਮਲਾ ਜੀ ਮੇਰੀ ਵਾਈਫ ਆ ਕੈਂਡੀਡੇਟ।
ਪਾਰਟੀ ਵਰਕਰ? ਹਾਂ ਹੂੰ
ਮੈਂ ਤਾਂ ਇਹੀ ਚਾਹਣਾ ਵੀ ਚੋਣਾਂ ਹੋਣੀਆਂ ਚਾਹੀਦੀਆਂ ਜੀ, ਇਹ ਕੋਈ ਘਪਲਾ ਨਹੀਂ ਹੋਣਾ ਚਾਹੀਦਾ ਗਾ, ਸਾਡੇ ਕਾਗਜ਼ ਨਹੀਂ ਰੱਦ ਹੋਣੇ ਚਾਹੀਦੇਗੇ।
ਹੂੰ ਹੂੰ
ਵੀ ਵੋਟ ਦੇ ਦਮ ਤੇ ਜਿਹੜਾ ਜਿੱਤ ਗਿਆ ਆਪਾਂ ਨੂੰ ਮਨਜ਼ੂਰ ਆ।
ਹੂੰ
ਵੀ ਮੈਂ ਤਾਂ ਇਹ ਅਪੀਲ ਕਰੂੰਗਾ ਸਿੱਧੂ ਸਾਹਿਬ ਨੂੰ, ਬਲਕਾਰ ਨੂੰ, ਵੀ ਸਾਡੀ ਚੋਣ ਹੋਣੀ ਚਾਹੀਦੀ ਹੈ।
ਤੁਸੀਂ ਕਹਿੰਦੇ ਕੋਈ ਇਸ ਧੱਕੇਸ਼ਾਹੀ ਨਾ ਹੋਵੇ ਵੀ ਜੇ ਵੋਟ ਦੇ ਦਮ ਤੇ। ਹਾਂ
ਬਸ ਹਾਂ, ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਪਿੰਡ 'ਚ। ਵੋਟਾਂ ਨਾਲ ਜਿਵੇਂ ਮਰਜ਼ੀ ਕੋਈ ਜਿੱਤੀ ਜਾਵੇ, ਉਹ ਜਿੱਤ ਜੇ ਵੋਟਾਂ ਨਾਲ ਉਹ ਜਿੱਤੇ, ਆਪਾਂ ਤਾਂ ਇਹ ਕਹਿੰਦੇ ਆ। ਅਸੀਂ ਇਹ ਕਹਿੰਦੇ ਅੱਗੇ ਜਿਹੜਾ ਨਜਾਇਜ਼ ਹੀ ਬਣਿਆ ਉਹ ਨਾ ਹੋਵੇ ਗੱਲ, ਵੋਟਾਂ ਨਾਲ ਜਿੱਤੇ ਜਿੱਤੇ ਤਾਂ ਜਿੱਤ ਜੇ ਆ ਜੇ, ਗੱਲ ਮੁੱਕੀ। ਅਸੀਂ ਤਾਂ ਇਹ ਕਹਿੰਦੇ ਆ ਪਿੰਡ ਦੇ ਵਿੱਚ ਜੇ ਸਾਡੇ ਤਾਂ ਹੋਵੇ ਤਾਂ ਅਸੀਂ ਜਿੱਤ ਜਾਂਗੇ, ਨਹੀਂ ਹਜੇ ਉਹ ਜਿੱਤ ਜੇ, ਪਰ ਹੋਵੇ ਸਹੀ ਇਨਸਾਫ ਹੋਵੇ, ਬਾਬੇ ਨਾਨਕ ਦੀ ਤੱਕੜੀ ਵਾਂਗੂ ਤੁਲੇ ਕੰਮ, ਫੇਰ ਹੋਵੇ ਸਹੀ ਇਹ ਕੰਮ ਪਿੰਡ ਦੇ ਵਿੱਚ, ਫੇਰ ਸਾਡਾ ਪਿੰਡ ਸਹੀ ਹੋਊਗਾ। ਆਹ ਗੱਲ ਕਹਿੰਦੇ ਅਸੀਂ।
ਧੱਕੇਸ਼ਾਹੀ ਕਿਉਂ ਹੋ ਰਹੀ ਲੱਗਦੀ ਆ ਤੁਸੀਂ ਕਹਿੰਦੇ ਕਿਉਂ?
ਧੱਕੇਸ਼ਾਹੀ ਜਦੋਂ ਹਜੇ ਬੰਦਿਆਂ ਦੇ ਘਟਾਲੇ ਕੀਤੇ ਹੁੰਦੇ, ਧੱਕੇਸ਼ਾਹੀਆਂ ਹੀ ਹੋਈਆਂ ਹੁੰਦੀਆਂ ਇਹ। ਜਦੋਂ ਹੈ ਹੋਇਆ ਕਿ ਨਹੀਂ ਹੋਏ ਹੋਏ ਵੇ ਤੇ ਬਹੁਤ ਜ਼ਿਆਦਾ ਕੰਮ ਇਹੋ ਜਿਹੇ ਹੋਏ ਵੇ ਆ।
ਤੁਸੀਂ ਫਿਰ ਪਿੰਡ ਉਸ ਤੋਂ ਬਾਅਦ ਆਏ ਹੋ, ਤੁਹਾਨੂੰ ਪਤਾ ਲੱਗੇ ਵੀ ਐਸਾ ਕੁਝ ਹੋ ਰਿਹਾ?
ਹਾਂਜੀ, ਤੇ ਤਾਂ ਹੀ ਅਸੀਂ ਆਏ ਆ, ਤਾਂ ਆਏ ਆ ਸਾਰੇ ਬੰਦੇ ਅਸੀਂ। ਹਾਂ।
ਹਾਂਜੀ ਵੀਰ ਜੀ, ਸਾਨੂੰ ਉਸ ਉਸ ਦਿਨ ਦਾ ਹੀ, ਕਿਸ ਦਿਨ ਦੇ ਅਸੀਂ ਕਾਗਜ਼ ਭਰ ਰਹੇ ਹਾਂ ਉਸ ਦਿਨ ਦਾ ਹੀ ਹੈ। ਪਹਿਲਾਂ ਸਾਨੂੰ ਐਨ ਓ ਸੀ ਨਹੀਂ ਦਿੱਤੀ ਜਾ ਰਹੀ ਸੀ, ਉਦੋਂ ਧੱਕਾ ਕੀਤਾ ਜਾ ਰਿਹਾ ਸੀ। ਚਲੋ ਅਸੀਂ ਉਦੋਂ ਇਕੱਠੇ ਹੋ ਕੇ ਤੇ ਅਸੀਂ ਧਰਨਾ ਲਾਇਆ ਚੌਂਕ 'ਚ ਐਨ ਓ ਸੀ ਵਾਸਤੇ, ਐਨ ਓ ਸੀ ਮਿਲ ਗਈਆਂ, ਉਹ ਵੀ ਸਾਨੂੰ ਬ- ਬਹੁਤ ਹੀ ਦੇਰ ਨੂੰ ਦਿੱਤੀਆਂ ਗਿਆ, ਲਾਈਨ 'ਚ ਲਾ ਕੇ ਖੱਜਲ ਖੁਆਰ ਕਰਕੇ। ਅਸ- ਸਾਨੂੰ ਉਸ ਦਿਨ ਤੋਂ ਹੀ ਡਰ ਹੈ ਕਿੱਦਾਂ ਦੇ ਅਸੀਂ ਕਾਗਜ਼ ਭਰੀ ਜਾਂਦੇ ਹਾਂ ਵੀ ਸਾਡੇ ਨਾਲ ਧੱਕੇਸ਼ਾਹੀ ਹੋਊਗੀ। ਅੱਜ ਤਾਂ ਸ਼ਰੇਆਮ ਹੋ ਗਈ। ਆ ਕੇ ਇੱਕ ਮੁਲਾਜ਼ਮ ਆ ਕੇ ਪਟਵਾਰੀ ਕੋਲੇ ਬਹਿੰਦਾ, ਪਟਵਾਰੀ ਨੂੰ ਕਹਿੰਦਾ ਮੇਰੇ ਮੁਤਾਬਕ ਲਿਖ। ਉਹ ਪਟਵਾਰੀ ਨੇ ਸਾਥ ਇਹ ਨਹੀਂ ਪਤਾ ਦਿੱਤਾ ਕਿ ਨਹੀਂ ਦਿੱਤਾ, ਅੱਗੇ ਉਹਨੇ ਜਵਾਬ ਦਿੱਤਾ ਸਾਨੂੰ ਪਤਾ ਲੱਗਿਆ, ਪਰ ਇਹ ਉਹਨੂੰ ਪਟਵਾਰੀ ਨੂੰ ਇੱਕੋ ਗੱਲ ਕਹਿ ਰਿਹਾ ਸੀ ਵੀ ਇਹਨਾਂ ਦੇ ਖਿਲਾਫ ਲਿਖ, ਮੈਂ ਇਹਨਾਂ ਦੇ ਕਾਗਜ਼ ਰੱਦ ਕਰਾ ਕੇ ਮੈਂ ਹੀ ਸਰਪੰਚ ਬਣਨਾ।
ਵੀ ਕਾਗਜ਼ ਰੱਦ ਕਰਾਉਣ ਦੀ?
ਹਾਂ, ਪੂਰਾ ਕਾਗਜ਼ ਰੱਦ ਕਰਾਉਣ ਤੇ ਸਾਰਾ ਪਿੰਡ ਖੜਾ ਇੱਥੇ, ਅਸੀਂ ਇਸੇ ਗੱਲ ਕਰਕੇ ਇਕੱਠੇ ਆ। ਸਾਨੂੰ ਚਾਰ ਪੰਜ ਦਿਨ ਤੋਂ ਇਹੀ ਹੈ ਵੀ ਸਾਨੂੰ ਕਿ ਪਹਿਲਾਂ ਐਨ ਓ ਸੀ ਨਹੀਂ ਦਿੱਤੀ, ਵੀ ਹਰੇਕ ਗੱਲ ਤੇ ਵੀ ਧੱਕਾ ਕਰ ਰਹੇ ਆ, ਧੱਕਾ ਕਰ ਰਹੇ ਆ। ਇਕੱਠੇ ਕਰਕੇ ਸ- ਪਿੰਡ ਇਕੱਠਾ ਕਰਕੇ ਅਸੀਂ ਸਾਰੇ ਇੱਕ ਸਾ- ਸਾਥ ਦੇ ਕੇ ਲੜ ਰਹੇ ਹਾਂ।
ਹੁਣ ਤੋਂ ਬਾਹਰ ਕੱਢਦਾ ਕਿ ਹਜੇ ਵੀ ਹੈ ਡਰ ਵੀ ਕਿਤੇ ਬ- ਬਾਅਦ ਦੇ ਵਿੱਚ ਨਾ ਕੋਈ ਐਸਾ ਕਰ?
ਨਹੀਂ, ਉਹ ਆਪਦੀ ਡਿਊਟੀ ਤੇ ਜਾਵੇ ਨਾ ਮਹਾਰਾਜ।
ਹਾਂ
ਉਹ ਬਰਨਾਲੇ ਡਿਸਟ੍ਰਿਕਟ ਦਾ ਮੁਲਾਜ਼ਮ ਹੈ। ਉਹ ਡੀਸੀ ਬਠਿੰਡਾ ਬਰਨਾਲਾ ਜਿਹੜਾ, ਉਹਨੂੰ ਆਪਦੇ ਉਹ ਲੈਂਦਾ ਕਿਉਂ ਨਹੀਂ ਨੋਟਿਸ ਵੀ ਮੇਰਾ ਮੁਲਾਜ਼ਮ ਕਿੱਥੇ ਆ? ਸਾਨੂੰ ਅੱਜ ਨਹੀਂ ਖਤਰਾ ਇਕੱਲਾ, ਬਿਲਕੁਲ ਖਤਰਾ, ਕਿਉਂਕਿ ਇਹਦਾ ਰਸੂਖ ਹੈ। ਹਰ ਬੰਦੇ ਦੀ ਲੋੜ ਹੁੰਦੀ ਹੈ ਮਾਲ ਮਹਿਕਮੇ ਤਾਈਂ। ਇਹ ਹਰੇਕ ਨੂੰ ਕਹਿ ਦੂਗਾ ਵੀ ਮੇਰੇ ਮੈਂ ਆਪਦਾ ਅਸਰ ਰਸੂਖ ਵਰਤ ਕੇ ਉਹਦਾ ਕੰਮ ਕਰਾ ਦੂੰ, ਉਹਦਾ ਕਰਾ ਦੂੰ। ਸਾਡੀਆਂ ਵੋਟਾਂ।
ਹੈ ਜੀ, ਹੈ ਜੀ ਡਰ ਇਸ ਤਰ੍ਹਾਂ ਜਿਵੇਂ ਇਹ ਡਰ ਜ਼ਾਹਰ ਕਰ ਰਹੇ ਆ,
ਹਾਂਜੀ ਹਾਂਜੀ, ਪੂਰਾ ਡਰ ਹੈ ਜੀ, ਪੂਰਾ ਡਰ।
ਜਿਵੇਂ ਕਹਿੰਦੇ ਆਮ ਆਦਮੀ ਪਾਰਟੀ ਦਾ ਵਰਕਰ ਸੀ ਜਿਹੜਾ ਅੰਦਰ ਗਿਆ।
ਹਾਂਜੀ ਹਾਂਜੀ ਹਾਂਜੀ, ਉਹਦਾ ਪੂਰਾ ਡਰ ਸੀ ਜੀ ਸਾਨੂੰ, ਤੇ ਹੋਰ ਨਾ ਕਿਤੇ ਕਾਗਜ਼ ਕਾਗਜ਼ ਸਾਡੇ ਕੈਂਸਲ ਕਰਵਾ ਦੇ ਕੋਲੇ ਬੈਠਾ, ਕਿਉਂ ਉਹਦਾ ਚੰਗ ਬਾਹਰ ਅੰਦਰ ਚੰਗਾ ਵਧੀਆ ਰਸੂਖ ਬਾਹਰ ਅੰਦਰ ਬਣਿਆ ਹੋਇਆ। ਤੇ ਬਾਕੀ ਆਏ ਆ ਵੀ ਅਸੀਂ ਤੇਰਾਂ ਦੋ ਹਜ਼ਾਰ ਤੇਰਾਂ ਤੋਂ ਜੁੜੇ ਹੋਏ ਸੀ ਪਾਰਟੀ ਨਾਲ, ਤੇ ਕੱਲ੍ਹ ਛੇ ਮਹੀਨੇ ਆ ਕੇ ਪਤਾ ਨਹੀਂ ਨਾ ਕੀ ਕੀਤਾ ਤੇ ਕੀ ਨਹੀਂ, ਛੇ ਮਹੀਨੇ ਆ ਕੇ ਮੂਹਰੇ ਆ ਗਏ।
ਇਹ ਡਰਦਾ ਬੁੱਕਲ 'ਚ ਵੜਿਆ ਜੀ, ਬਲਕਾਰ ਸਿੱਧੂ ਦੀ ਬੁੱਕਲ 'ਚ ਵੜ ਗਿਆ ਜੀ ਡਰਦਾ। ਇਹਨੇ ਬਹੁਤ ਕਬਲੇ ਕੀਤੇ ਜੀ, ਸਾਡੇ ਨਰੇਗਾ ਦੇ ਪੈਸੇ ਖਾ ਗਿਆ ਅੱਠ ਲੱਖ ਛਿਆਨਵੇਂ ਹਜ਼ਾਰ ਰੁਪਈਆ। ਸਾਡੇ ਕੋਲ ਕੱਲਾ ਕੱਲਾ ਹਿਸਾਬ ਪਿਆ ਜੀ।
ਕਿ ਕੰਮ ਜਿਨ੍ਹਾਂ ਨੇ ਕੀਤਾ ਉਹਨਾਂ ਦੇ ਖਾਤੇ 'ਚ ਪੈਸੇ ਨਹੀਂ ਪਾਏ ਪਹਿਲਾਂ ਇਹਨਾਂ ਨੇ। ਇਹਦਾ ਇੱਕ ਪੀਏ ਰੱਖਿਆ ਹੋਇਆ ਦਾ ਸੁਰਿੰਦਰ ਸਿੰਘ, ਉਹਨਾਂ ਨੇ ਮਤਲਬ ਖਾ- ਜਿਨ੍ਹਾਂ ਨੇ ਕੰਮ ਨਹੀਂ ਕੀਤਾ ਉਹਨਾਂ ਨੂੰ ਪੈਸੇ ਦੇ ਦੇ, ਉਹਨਾਂ ਦੇ ਖਾਤੇ 'ਚ ਪੈਸੇ ਪਏ ਆ, ਤੇ ਬਾਕੀ ਉਹਨਾਂ ਦੂਜਿਆਂ ਨੂੰ ਪੈਸੇ ਨਹੀਂ ਦਿੱਤੇ ਜਿਨ੍ਹਾਂ ਨੇ ਕੰਮ ਕੀਤਾ। ਇਹਦੇ ਬਾਰੇ 'ਚ ਪਹਿਲਾਂ ਧਰਨਾ ਵੀ ਲੱਗਿਆ ਜੀ, ਅਸੀਂ ਧਰਨਾ ਲਾਇਆ ਸੀਗਾ।
ਕੀ ਕੀ ਮੰਗ ਕਰਦੇ ਹੋ, ਤੁਹਾਡੀ ਮੰਗ ਕੀ ਆ ਹੁਣ? ਕਿਉਂਕਿ ਅੱਜ ਮਤਲਬ ਤਿੰਨ ਕੁ ਵਜੇ ਤੱਕ ਕਲੀਅਰ ਹੋ ਜਾਣਾ ਸਾਰਾ ਕੁਝ।
ਸ਼ਾਂਤੀ ਨਾਲ ਚੋਣਾਂ ਹੋਣ। ਕੋਈ ਜਿਵੇਂ ਇਹ ਮੁਲਾਜ਼ਮ ਆ, ਜਾਂ ਤੇ ਆਪਦੀ ਨੌਕਰੀ ਛੱਡ ਕੇ ਚੋਣਾਂ ਲੜੇ ਜੀ ਸਦਕੇ ਲੜੇ, ਸਾਨੂੰ ਕੋਈ ਡੱਕਾ ਨਹੀਂ, ਜਾਂ ਫਿਰ ਆਪਦੀ ਫਿਰ ਨੌਕਰੀ ਕਰੇ, ਠੀਕ ਹੈ ਨਾ? ਹਾਂ, ਇੰਨੀ ਮੰਗ।
ਭੱਜਦਿਆਂ ਨੂੰ ਬਾਣ ਇੱਕੋ ਜਿਹੇ ਜੀ, ਭੱਜਦਿਆਂ ਨੂੰ ਬਾਣ ਇੱਕੋ ਜਿਹੇ, ਚੋਣਾਂ ਲੜਨਾ ਨ- ਨਿਰਪੱਖ ਹੋਣੀਆਂ ਚਾਹੀਦੀਆਂ ਚੋਣਾਂ। ਭੱਜਦਿਆਂ ਨੂੰ ਬਾਣ ਇੱਕੋ ਜਿਹੇ, ਸਾਨੂੰ ਕੋਈ ਡਰ ਨਹੀਂ। ਅਸੀਂ ਨਹੀਂ ਕਹਿੰਦੇ ਇਹਨੇ ਕਹਿੰਦੇ ਕਾਗਜ਼ ਕੈਂਸਲ ਕਰ ਦਿਓ, ਸਾਨੂੰ ਡਰ ਹੀ ਨਹੀਂ ਕੋਈ। ਡਰ ਤਾਂ ਜਿਹਨਾਂ ਨੂੰ ਉਹੀ ਕੈਂਸਲ ਕਰਾਉਣਗੇ ਨਾ। ਹੁਣ ਅਸੀਂ ਸਾਨੂੰ ਤਾਂ ਕਹਿੰਦੇ ਕੈਂਡੀਡੇਟ ਜਾਊਗਾ ਅੰਦਰ, ਇਹਨਾਂ ਦਾ ਕੋਈ ਕੈਂਡੀਡੇਟ ਨਹੀਂ, ਸਾਰੇ ਉੱਪਰ ਬੈਠੇ ਸੀਗੇ ਪਟਵਾਰੀ ਕੋਲੇ। ਇਹ ਕੋਈ ਗੱਲ ਥੋੜ੍ਹੀ ਨਾ ਹੈਗੀ ਆ।
ਅੱਛਾ, ਤੁਹਾਨੂੰ ਕਹਿੰਦੇ ਇਕੱਲਾ ਕੈਂਡੀਡੇਟ ਜਾਊਗਾ?
ਸਾਨੂੰ ਕਹਿੰਦੇ ਕੈਂਡੀਡੇਟ ਜਾਊਗਾ ਜੀ ਇਕੱਲਾ। ਸਾਨੂੰ ਉੱਪਰ ਸਾਨੂੰ ਉੱਥੇ ਵੀ ਮਤਲਬ ਐਸਐਚਓ ਨਾਲ ਬਹੁਤ ਮਤਲਬ ਬਹਿਸਬਾਜ਼ੀ ਹੋਈ ਹੈ ਜੀ। ਫੇਰ ਸਾਨੂੰ ਮਤਲਬ ਇਹਨਾਂ ਨੂੰ ਕੱਢਿਆ ਜੀ ਬਾਹਰ। ਪਹਿਲਾਂ ਬਾਹਰ ਨਹੀਂ ਕੱਢਦੇ ਸੀਗੇ, ਸਾਨੂੰ ਕਹੀ ਤੁਸੀਂ ਬਾਹਰ ਚੱਲੋ, ਬਾਹਰ ਚੱਲੋ।
ਫੋਟੋ ਵੀ ਦਿਖਾ ਸਕਦੇ ਅੰਦਰ ਬੈਠੇ ਵੀਰ ਜੀ, ਆਹ ਵੇਖ ਲਓ, ਅਸੀਂ ਤੁਹਾਨੂੰ ਮੋਬਾਈਲ ਤੇ ਫੋਟੋ ਦਿਖਾ ਰਹੇ ਹਾਂ ਵੀ ਅੰਦਰ ਬੈਠੇ ਦੀ।
ਹਾਂਜੀ, ਦਿਖਾਓ ਜ਼ਰੂਰ।
ਇੱਕ ਮੁਲਾਜ਼ਮ ਹੋ ਕੇ ਕਾਨੂੰਗੋ ਦਫ਼ਤਰ 'ਚ ਜਾ ਕੇ ਚੋਣ ਇਲੈਕਸ਼ਨ ਵੇਲੇ ਬੈਠ ਸਕਦਾ ਅੰਦਰ? ਤੁਸੀਂ ਆਹ ਦੇਖ ਲਓ, ਆਹ ਤੁਹਾਡੇ ਕੈਮਰੇ ਦੇ ਸਾਹਮਣੇ ਹੈ ਅੰਦਰ ਬੈਠੇ ਦੀ ਫੋਟੋ।
ਜੇ ਅਸੀਂ ਉਦੋਂ ਖਿੱਚੇ ਤੋਂ
ਹਾਂ, ਅਸੀਂ ਉਦੋਂ ਖਿੱਚੀ ਆ ਕਦੋਂ ਇਹ ਅੰਦਰ ਬੈਠਾ ਸੀ, ਫੇਰ ਕਦੋਂ ਅਸੀਂ ਪ੍ਰਸ਼ਾਸਨ ਨੂੰ ਕਿਹਾ, ਫੇਰ ਬਾਹਰ ਆਇਆ ਇਹ। ਹਾਂਜੀ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਇੱਥੇ ਪਹੁੰਚੇ ਹੋ ਤੁਹਾਨੂੰ।
ਚੈਨਲ ਦਾ ਨਾਂ ਕੀ ਹੈ ਜੀ ਆਪਣਾ?
ਤਾਂ ਅ, ਸਿਰੀ ਵਾਲੇ ਦੇ ਲੋਕਾਂ ਦੇ ਵੱਲੋਂ ਇਹ ਇਤਰਾਜ਼ ਜਿਹੜਾ ਜਤਾਇਆ ਜਾ ਰਿਹਾ, ਉਹ ਕਹਿੰਦੇ ਨੇ ਕਿ ਨਿਰਪੱਖ ਤੌਰ ਤੇ ਸਭ ਕੁਝ ਹੋਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਕਿ ਸਾਡੇ ਪੱਖ ਦੀ ਗੱਲ ਹੋਵੇ, ਉਹ ਕਹਿੰਦੇ ਨੇ ਕਿ ਨਿਰਪੱਖ ਔਰ ਤੌਰ ਤੇ ਸਭ ਕੁਝ ਹੋਣਾ ਚਾਹੀਦਾ, ਪਰ ਇਹ ਧੱਕੇਸ਼ਾਹੀ ਦਾ ਸਾਨੂੰ ਅੱਗੇ ਵੀ ਡਰ ਆ। ਜੇਕਰ ਇਸ ਤਰ੍ਹਾਂ ਦਾ ਹੁੰਦਾ, ਉਹ ਕਹਿੰਦੇ ਧੱਕੇਸ਼ਾਹੀ ਦਾ ਸਾਨੂੰ ਅੱਗੇ ਵੀ ਡਰ ਹੈ।